ਜਾਓ ਐਂਬੂਲੈਂਸ, ਜਾਓ ਤੁਸੀਂ ਵੀ। ਜਾਓ, ਜਾਓ, ਤੁਸੀਂ ਵੀ ਐਂਬੂਲੈਂਸ ਚੱਲ ਜਾਓ।
ਕੀ ਨਾਮ ਹੈ ਤੁਹਾਡਾ?
ਮਨੋਹਰ ਲਾਲ ਸਰ।
ਹਾਂਜੀ?
ਮਨੋਹਰ ਲਾਲ।
ਕਿੱਥੋਂ ਆ ਰਹੇ ਸੀ? ਕੀ ਹੋਇਆ ਕੀ ਹੈ?
ਮੈਂ ਅੰਕੁਰ ਹਸਪੀਟਲ ਤੋਂ ਆ ਰਿਹਾ ਸੀ ਸਰ।
ਕੀ ਗੱਲ ਕੀ ਹੋਈ ਪ੍ਰੋਪਰ ਦੱਸਿਓ।
ਗੱਲ ਸਰ, ਮੈਂ ਸਾਹਮਣੋਂ ਆ ਰਿਹਾ ਥਾ, ਸਾਹਮਣੋਂ ਆ ਰਿਹਾ ਤੇ ਇਧਰੋਂ ਇੱਕਦਮ ਸਡਨਲੀ ਸਕੂਟੀ ਅੱਗੇ ਫਸ ਗਈ। ਸਕੂਟੀ ਨੂੰ ਬਚਾਉਣ ਵਾਸਤੇ ਮੈਂ ਗੱਡੀ ਵੀ ਘੁਮਾਈ, ਬ੍ਰੇਕ ਮਾਰੀ, ਗੱਡੀ ਨੇ ਝੋਲ ਮਾਰੀ, ਗੱਡੀ ਪਲਟੀ ਹੋ ਗਈ। ਪਰ ਸਕੂਟੀ ਫਿਰ ਵੀ ਗੱਡੀ ਨਾਲ ਟਕਰਾ ਗਈ।
ਗੱਡੀ ਇਕੱਲੇ ਸੀ ਤੁਸੀਂ?
ਗੱਡੀ 'ਚ ਇਕੱਲਾ ਹੀ ਸੀ ਮੈਂ।
ਤੇ ਐਕਟਿਵਾ ਤੇ ਕੌਣ ਕੌਣ ਸੀ?
ਐਕਟਿਵਾ 'ਚ ਉੱਧਰ ਦੂਜੇ ਪਾਸੇ ਆ।
ਮੇਰੇ ਦੋ ਮੁੰਡੇ ਸੀ ਨਾ ਤੇ ਉਹ ਠੀਕ ਨੇ ਮੁੰਡੇ?
ਮੁੰਡੇ ਪਰਲੀ ਸਾਈਡ ਵੀਰ ਜੀ, ਮੈਂ ਨਹੀਂ, ਮੈਂ ਉੱਧਰ ਨਹੀਂ ਗਿਆ ਜਾ ਸਕਿਆ।
ਗਲਤੀ ਕਿਹਦੀ ਅੰਕਲ ਜੀ ਦੱਸੋ?
ਗਲਤੀ ਵੀਰ ਜੀ, ਮੈਂ ਦੇਖੋ ਦੋਨਾਂ ਚੋਂ ਕਿਸੇ ਦੀ ਵੀ ਨਹੀਂ ਬੋਲਦਾ। ਉਹ ਉਧਰੋਂ ਆ ਰਹੇ ਥੇ, ਉਹ ਆਪਣੀ ਸਾਹਮਣੇ ਤੇ ਨਿਕਲ ਰਹੇ ਥੇ ਸਰ, ਦੂਜੀ ਸਾਈਡ ਤੇ ਮੈਂ ਆ ਰਿਹਾ ਥਾ ਤੇ ਬਿਲਕੁਲ ਰੋਡ ਖਾਲੀ ਦਾ। ਇਹ ਸਾਹਮਣੇ ਦੇ ਜਿੱਦਾਂ ਸਡਨਲੀ ਮੇਰੀ ਨਜ਼ਰ ਪਏ ਨਾ ਬੈਰੀਕੇਡ ਦੇ ਨਾਲੋਂ, ਗੱਡੀ ਨੂੰ ਬ੍ਰੇਕ ਮਾਰੀ, ਸਟੀਅਰਿੰਗ ਘੁਮਾਇਆ ਵੀ ਬਸ ਜਾਣੇ। ਉਹ ਜਿਸ ਤਰ੍ਹਾਂ ਸਟੀਅਰਿੰਗ ਘੁਮਾਇਆ,
ਗੱਡੀ ਪਲਟੀ ਕਿੱਦਾਂ ਵਿੱਚ ਕਿਸੇ ਵੱਜੀ ਹੈ, ਹਿੱਟ ਹੋਈ ਕਿਸੇ ਦੇ?
ਗੱਡੀ ਪਲਟੀ ਇੱਕ ਤੇ ਜਿਸ ਟਾਈਮ ਬ੍ਰੇਕ ਮਾਰੀ, ਉਧਰ ਸਟੀਅਰਿੰਗ ਘੁਮਾਇਆ ਸਕੂਟੀ ਬਚਾਉਣ ਨੂੰ, ਗੱਡੀ ਨੇ ਝੋਲ ਮਾਰੀ, ਗੱਡੀ ਪਲਟੀ।
ਤੁਹਾਡੀ ਆਪਣੀ ਗੱਡੀ ਹੈ?
ਗੱਡੀ ਮੇਰੀ ਆਪਣੀ ਹੈ।
ਕਿੱਥੇ ਰਹਿੰਦੇ ਤੁਸੀਂ?
ਮੈਂ ਇੱਥੇ ਅੰਕੁਰ ਹਸਪੀਟਲ ਦੇ ਵਿੱਚ ਹੀ।
ਉਹ ਕੀ ਕੰਮ ਕਰਦੇ ਤੁਸੀਂ?
ਮੈਂ ਇੱਥੇ ਇਹਨਾਂ ਕੋਲ ਸੁਪਰਵਾਈਜ਼ਰ ਦਾ ਕੰਮ ਕਰਦਾ।
ਅੰਕੁਰ ਹਸਪੀਟਲ ਦੇ?
ਹਾਂਜੀ।
ਤੇ ਹੁਣ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਦੇਖਣਾ ਪੈਣਾ ਕਿ ਸਰ ਕਿਆ ਹੋਇਆ ਕਿਆ ਨਹੀਂ ਹੋਇਆ, ਗੱਡੀ ਵੱਲ ਤਾਂ ਦੇਖਿਆ ਵੀ ਨਹੀਂ ਮੈਂ।
ਤੁਸੀਂ ਠੀਕ ਹੋ?
ਦੇਖੋ ਹੁਣ ਹਸਪੀਟਲ ਜਾ ਕੇ ਲੱਗਣਾ ਪਤਾ ਵੀ ਕਿਆ ਹੈ ਕਿਆ ਕੰਡੀਸ਼ਨ ਹੈ।
ਘਰਦਿਆਂ ਨੂੰ ਇਨਫੋਰਮ ਕਰਤਾ ਤੁਸੀਂ ਆਪਣੇ?
ਘਰਦਿਆਂ ਨੂੰ ਬੇਟੇ ਨੂੰ ਇਨਫੋਰਮ ਕਰਤਾ, ਬੇਟਾ ਮੇਰਾ ਰਾਜਸਥਾਨ 'ਚ ਹੈ।
ਘਰ ਦੇ ਇੱਥੇ ਕਿੱਥੇ ਰਹਿੰਦੇ ਆ?
ਘਰ ਦੇ ਮੇਰੇ ਊਨੇ ਆ।
ਦੱਸਤਾ ਉਹਨਾਂ ਨੂੰ?
ਨਹੀਂ, ਘਰ ਨਹੀਂ ਦੱਸਿਆ, ਘਰ ਮੇਰੀ ਮਿਸਿਸ ਪੇਸ਼ੈਂਟ ਹੈ। ਜੇ ਉਹਨਾਂ ਨੂੰ ਹਾਂਜੀ।
ਇੱਥੇ ਡਾਕਟਰ ਅੰਕੁਰ ਗੁਪਤਾ ਕੋਲ?
ਇਹ ਹਸਪੀਟਲ ਤੋਂ ਆ ਚੁੱਕੇ ਜੀ।
ਹਸਪੀਟਲ ਪਤਾ ਲੱਗ ਗਿਆ ਤੁਸੀਂ ਤੁਹਾਡਾ?
ਹਾਂਜੀ, ਹਸਪੀਟਲ ਲੱਗ ਚੁੱਕੇ।
ਆ ਬੰਦਾ ਚੱਲ ਗਿਆ।
ਸਰ, ਕੀ ਮੈਟਰ ਕੀ ਹੋਇਆ ਜਿਹੜਾ ਐਕਸੀਡੈਂਟ ਦਾ, ਕਲੀਅਰ ਕਰ ਲਓ।
ਮੈਟਰ ਇਹ ਹੋਇਆ ਜੀ, ਇਹ ਗੱਡੀ ਆ ਰਹੀ ਸੀ, ਹਲੇ ਮੈਨੂੰ ਪਤਾ ਨਹੀਂ ਲੱਗਾ ਪ੍ਰੋਪਰ ਜਿਹੜਾ, ਮੈਂ ਹੁਣੇ ਹੀ ਆਇਆ ਜਸਟ। ਤੇ ਗੱਡੀ ਆ ਰਹੀ ਸੀ, ਗੱਡੀ ਇੱਕ ਉਹਦੇ ਆ ਜਿਹੜੇ ਮੈਲ ਹਾਲ ਬਣੇ ਆ ਉਹਦੇ ਵਿੱਚ ਹੀ ਆ ਕੋਈ ਉਹਦਾ ਹੋਇਆ, ਸਕੂਟਰੀ ਨੂੰ ਹਿੱਟ ਕੀਤਾ ਇਹਨਾਂ ਨੇ ਸਕੂਟਰੀ ਤੇ ਦੋ ਬੰਦੇ ਸੀਗੇ, ਉਹਨਾਂ ਦੇ ਕਾਫੀ ਮੇਜਰ ਸੱਟਾਂ ਲੱਗੀਆਂ ਆ ਤੇ ਇਹ ਬੰਦੇ ਨੂੰ ਹਲੇ ਮੈਂ ਮਿਲਿਆ ਨਹੀਂ ਹੈਗਾ ਗੱਡੀ ਵਾਲੇ ਨੂੰ।
ਜੀ।
ਤੇ ਉਹਦਾ ਹਾਂਜੀ।
ਬਜ਼ੁਰਗ ਹੈ ਬਨੌਰ ਲਾਲ ਜੀ, ਉਹ ਚਲੇ ਗਏ।
ਬਾਕੀ ਜਿਹੜੀ ਐਂਬੂਲੈਂਸ ਮੰਗਾ ਲਈ ਆ ਮੌਕੇ ਤੇ, ਉਹ ਬੰਦਿਆਂ ਨੂੰ ਅਸੀਂ ਐਚਜੀਐਲ ਉਹਨਾਂ ਦੇ ਫਾਦਰ ਦੇ ਕਹਿਣ ਮੁਤਾਬਕ ਉੱਥੇ ਭੇਜ ਦਿੱਤਾ ਹੈ ਤੇ ਉਹਨਾਂ ਦੇ ਫਾਦਰ ਉੱਥੇ ਚਲੇ ਗਏ।
ਕੁਝ ਪਤਾ ਲੱਗਾ ਕਿ ਮੁੰਡੇ ਕਿੱਥੋਂ ਦੇ ਇਹ ਜਿਹੜੇ?
ਮੁੰਡੇ ਹੈਗੇ ਰਵਿੰਦਰਾ ਨਗਰ।
ਠੀਕ ਹੈ।
ਆ ਰਵਿੰਦਰਾ ਨਗਰ ਨਾਲ ਹੀ ਆ, ਉੱਥੇ ਆ। ਉਹਨਾਂ ਦਾ ਹਾਊਸ ਨੰਬਰ ਉਹਨਾਂ ਨੇ ਦੱਸਿਆ ਮੈਨੂੰ 12C।
ਜੀ।
ਠੀਕ ਹੈ ਜੀ, ਉੱਥੇ ਦੇ ਆ।
ਉਹਨਾਂ ਦੇ ਨਾਮ ਵਗੈਰਾ ਕੁਝ?
ਨਾਂ ਨਹੀਂ ਅਜੇ, ਕਿਉਂਕਿ ਹਾਲਤ ਹੀ ਨਹੀਂ ਸੀ ਇਦਾਂ ਦੀ ਵੀ ਮੈਂ ਨਾਮ ਪੁੱਛ ਸਕਾਂ। ਉਹਦੇ ਡੈਡੀ ਦਾ ਮੈਂ ਨਾਮ ਲਿਖ ਲਿਆ ਆ, ਉਹਦੇ ਡੈਡੀ ਦਾ ਨਾਮ ਹੈਗਾ ਜਗਜੀਵਨ ਰਾਮ ਆ।
ਇਹ ਐਕਸੀਡੈਂਟ ਦਾ ਕਾਰਨ ਕੀ ਲੱਗਦਾ?
ਐਕਸੀਡੈਂਟ ਦਾ ਕਾਰਨ ਹੁਣ ਹਾਲੇ ਪਤਾ ਲੱਗੂਗਾ ਇਨਵੈਸਟੀਗੇਸ਼ਨ ਦੇ ਵਿੱਚ, ਕਿਉਂਕਿ ਮੈਂ ਤਾਂ ਜਸਟ ਹੀ ਆਇਆ ਆ ਤਾਂ ਉਹਨਾਂ ਨੂੰ ਪਹਿਲਾ ਕੰਮ ਸੀਗਾ ਉਹਨਾਂ ਨੂੰ ਹਸਪੀਟਲ ਪਹੁੰਚਾਉਣਾ। ਉਹਨਾਂ ਨੂੰ ਆਪਾਂ ਐਂਬੂਲੈਂਸ ਸੱਦ ਕੇ ਹਸਪੀਟਲ ਪਹੁੰਚਾ ਦਿੱਤਾ ਆ। ਬਾਕੀ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਵੀ ਗਲਤੀ ਕੀ ਹੋਈ ਹੈ ਤੇ ਕਿੱਥੇ ਹੋਈ।